ਅੱਜ ਬਸੰਤ ਪੰਚਮੀ ਦੇ ਪਵਿੱਤਰ ਤਿਉਹਾਰ ਮੌਕੇ ਅੱਜ ਸਮਾਗਮ ਵੀ ਕਰਵਾਏ ਜਾ ਰਹੇ ਨੇ ਔਰ ਨਾਲ ਪ੍ਰਦਰਸ਼ਨੀ ਵੀ ਆਯੋਜਿਤ ਕੀਤੀ ਗਈ।
ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਅੱਜ ਸ਼੍ਰੀ ਗੋਬਿੰਦ ਗੋਧਾਮ ਦੇ ਵਿੱਚ ਸਤਿਗੁਰੂ ਰਾਮ ਸਿੰਘ ਜੀ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ।
ਕਿ ਉਹਨਾਂ ਨੇ ਕੰਮ ਕੀਤਾ ਤੇ ਬਾਅਦ ਚ ਮੁੱਕਰ ਗਏ ਕਿ
ਜੀ। ਨਾਮਧਾਰੀ ਸੰਗਤ ਬੜੇ ਭਗਤੀ ਭਾਵ ਨਾਲ, ਬੜੀ ਲਗਨ ਨਾਲ, ਬੜੇ ਉਤਸ਼ਾਹ ਦੇ ਨਾਲ ਇਹ ਦਿਨ ਮਨਾ ਰਹੀ ਹੈ। ਔਰ ਇਹ ਗੋਬਿੰਦ ਗੋਧਾਮ ਦਾ ਹੀ ਸਮਝੋ ਕਿ ਬਹੁਤ ਬੜਾ ਸਾਡਾ ਇਹ ਭਾਗਿਆ ਹੈ ਕਿ ਪਿਛਲੇ ਦਸ ਸਾਲ ਤੋਂ ਜ਼ਿਆਦਾ ਹੋ ਗਏ ਨੇ ਨਾਮਧਾਰੀ ਸਮਾਜ ਇੱਥੇ ਜੋੜਾ ਘਰ ਦੇ ਵਿੱਚ ਸੇਵਾ ਕਰ ਰਿਹਾ, ਹਰ ਤਿਉਹਾਰ ਦੇ ਵਿੱਚ ਸੇਵਾ ਕਰ ਰਿਹਾ ਔਰ ਇੰਨੀ ਨਮਰਤਾ ਦੇ ਨਾਲ ਉਹ ਸੇਵਾ ਕਰਦੇ ਨੇ ਕਿ ਅਸੀਂ ਸਿੱਖਦੇ ਹਾਂ ਉਹਨਾਂ ਕੋਲ। ਨਾ ਤਾਂ ਉਹ ਕਿਸੇ ਹੱਥ ਦਾ ਕੁਝ ਖਾਂਦੇ ਨੇ, ਨਾ ਕਿਸੇ ਹੱਥ ਦਾ ਕੁਝ ਪੀਂਦੇ ਨੇ, ਸ਼ੁੱਧਤਾ ਦੇ ਉੱਤੇ ਪੂਰਾ ਧਿਆਨ ਰੱਖਦੇ ਨੇ। ਕੋਈ ਵੀ ਉਹਨਾਂ ਨੂੰ ਕੰਮ ਕਹਿ ਦਿਓ, ਉਹਨਾਂ ਦੇ ਮੂੰਹ ਚੋਂ ਇੱਕੋ ਲਫ਼ਜ਼ ਨਿਕਲਦਾ, ਸੱਤ ਵਚਨ, ਅਸੀਂ ਕਰਾਂਗੇ। ਜ਼ਿੰਦਗੀ 'ਚ ਉਹਨਾਂ ਨੇ ਕਦੇ ਵੀ ਸਾਨੂੰ ਨਾ ਨਹੀਂ ਕੀਤੀ। ਔਰ ਜਿਸ ਵੇਲੇ ਇਸ ਦਿਹਾੜੇ ਬਾਰੇ ਗੱਲ ਹੋਈ ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਸਾਡੀ ਕਮੇਟੀ ਨੂੰ ਬੜੀ ਖੁਸ਼ੀ ਹੋਈ। ਮੇਰੇ ਨਾਲ ਜਨਰਲ ਸੈਕਟਰੀ ਸ਼੍ਰੀ ਮਨੋਹਰ ਲਾਲ ਵਰਮਾ ਜੀ ਖੜ੍ਹੇ ਨੇ, ਮੇਰੇ ਨਾਲ ਸ਼੍ਰੀ ਅਨੂਪ ਸੱਗੜ ਜੀ ਖੜ੍ਹੇ ਨੇ ਇੱਥੇ ਦੇ ਟਰਸਟੀ। ਸਾਰੀ ਦੀ ਸਾਰੀ ਕਮੇਟੀ ਪੂਰੇ ਉਤਸ਼ਾਹ ਦੇ ਨਾਲ, ਪੂਰੀ ਲਗਨ ਦੇ ਨਾਲ ਅੱਜ ਦਾ ਦਿਹਾੜਾ ਮਨਾ ਰਹੇ ਨੇ। ਮੈਂ ਅੱਜ ਦੇ ਪਵਿੱਤਰ ਦਿਹਾੜੇ 'ਤੇ ਸਤਿਗੁਰੂ ਦਲੀਪ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਸੰਗਤ ਨੂੰ ਇੰਨੇ ਸੁੰਦਰ ਵਿਚਾਰ, ਇੰਨੇ ਸੁੰਦਰ ਜਿਹਨੂੰ ਕਹਿੰਦੇ ਆ ਕਿ ਵਿਚਾਰ ਦਿੱਤੇ ਨੇ ਕਿ ਮੈਂ ਬੜਾ ਹੈਰਾਨ ਹੋ ਜਾਂਦਾ ਹੈ ਕਿ ਇਹ ਬੰਦੇ ਕਿਹੜੀ ਮਿੱਟੀ ਦੇ ਬਣੇ ਹੋਏ ਨੇ। ਇੰਨੀ ਨਮਰਤਾ, ਇੰਨੀ ਭਗਤੀ, ਇੰਨੀ ਲਗਨ, ਇੰਨੀ ਸ਼ਿੱਦਤ ਇਹਨਾਂ ਦੇ ਵਿੱਚ ਹੈ ਕਿ ਅਸੀਂ ਸਾਨੂੰ ਬੜਾ ਆਨੰਦ ਆਉਂਦਾ ਹੈ। ਔਰ ਅਸੀਂ ਹਮੇਸ਼ਾ ਹੀ ਚਾਹਾਂਗੇ ਕਿ ਨਾਮਧਾਰੀ ਸੰਗਤ ਸ਼੍ਰੀ ਗੋਬਿੰਦ ਗੋਧਾਮ ਨਾਲ ਜੁੜੀ ਰਹੇ। ਜੋ ਇਹਨਾਂ ਦਾ ਨਾਅਰਾ ਹੈ ਹਿੰਦੂ ਸਿੱਖ ਏਕਤਾ ਦਾ, ਉਹ ਹਮੇਸ਼ਾ ਕਾਇਮ ਰਹੇਗਾ। ਹਮੇਸ਼ਾ ਅਸੀਂ ਇਹਦੇ ਨਾਲ ਖੜ੍ਹੇ ਹਾਂ, ਹਮੇਸ਼ਾ ਅਸੀਂ ਦਿਹਾੜਾ ਮਨਾਉਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਅੱਜ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ ਹੈ, ਅੱਜ ਬਸੰਤ ਪੰਚਮੀ ਵੀ, ਦੂਸਰੇ ਪਾਸੇ ਸਮਾਗਮ ਵੀ।
ਹਾਂਜੀ, ਜਿਸ ਤਰ੍ਹਾਂ ਆਪ ਜੀ ਵੇਖ ਰਹੇ ਹੋ ਜੀ ਫਰੇਮ ਦੇ ਵਿੱਚ, ਸਾਡੇ ਨਾਲ ਸ਼੍ਰੀ ਗੋਬਿੰਦ ਗਊ ਧਾਮ ਦੀ ਸਾਰੀ ਕਮੇਟੀ ਖੜ੍ਹੀ ਹੈ ਔਰ ਇਹ ਇੱਕ ਹਿੰਦੂ ਸਿੱਖ ਏਕਤਾ ਦੀ ਮਿਸਾਲ ਹੈ, ਜਿਹੜੀ ਅੱਜ ਕੱਲ੍ਹ ਦੇ ਸਮੇਂ ਵਿੱਚ ਲੱਭਣੀ ਬੜੀ ਮੁਸ਼ਕਲ ਹੈ। ਔਰ ਅਸੀਂ ਇਹਨਾਂ ਦੇ ਇੰਨੇ ਧੰਨਵਾਦੀ ਹਾਂ, ਸ਼੍ਰੀ ਗੋਬਿੰਦ ਗਊ ਧਾਮ ਦੀ ਕਮੇਟੀ ਦੇ ਸੁੰਦਰਦਾਸ ਧਮੀਜਾ ਜੀ ਅਤੇ ਉਹਨਾਂ ਦੇ ਸਾਥੀ, ਜਿਹੜੇ ਸਾਨੂੰ ਸੰਪੂਰਨ ਸਹਿਯੋਗ ਦਿੰਦੇ ਨੇ ਅਤੇ ਸਾਡੇ ਨਾਲ ਮਿਲ ਕੇ ਸਾਡੇ ਸਿੱਖ ਸਾਹਿਬਾਨ ਦੇ, ਸਤਿਗੁਰ ਸਾਹਿਬਾਨ ਦੇ ਗੁਰਪੁਰਬ ਮਨਾਉਂਦੇ ਨੇ। ਅਤੇ ਅਸੀਂ ਇਹਨਾਂ ਨਾਲ ਮਿਲ ਕੇ ਸਾਡੇ ਜਿਹੜੇ ਭਗਵਾਨ ਸ਼੍ਰੀ ਕ੍ਰਿਸ਼ਨ ਚੰਦਰ ਜੀ ਮਹਾਰਾਜ ਹੋ ਗਏ, ਉਹਨਾਂ ਦੇ ਗੁਰਪੁਰਬ ਅਸੀਂ ਨਾਮਧਾਰੀ ਸੰਗਤ ਮਨਾਉਂਦੀ ਹੈ। ਜਿਹੜੀ ਹੈ ਸਾਡੇ ਜਿਹੜੇ ਸਤਿਗੁਰ ਜੀ ਨੇ ਇਸ ਵੇਲੇ ਵਰਤਮਾਨ ਸਤਿਗੁਰੂ ਸਤਿਗੁਰੂ ਦਲੀਪ ਸਿੰਘ ਜੀ, ਉਹ ਉਹਨਾਂ ਦਾ ਵੀ ਇਹੀ ਕਹਿਣਾ, ਉਹ ਸਾਨੂੰ ਪ੍ਰੇਰਨਾ ਦਿੰਦੇ ਨੇ ਕਿ ਹਿੰਦੂ ਸਿੱਖ ਜਿਹੜੇ ਨੇ ਇੱਕੋ ਹੀ ਪਰਿਵਾਰ ਦੇ ਸਕੇ ਭਰਾ ਨੇ ਅਤੇ ਇਹ ਸਾਡਾ ਜਿਹੜਾ ਵਾ ਨਹੁੰ ਅਤੇ ਮਾਸ ਦਾ ਰਿਸ਼ਤਾ ਕਦੀ ਵੀ ਅਲੱਗ ਨਹੀਂ ਹੋ ਸਕਦੇ ਅਸੀਂ ਇੱਕ ਦੂਸਰੇ ਤੋਂ। ਅਤੇ ਇਸ ਕਰਕੇ ਅਸੀਂ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਕੁਛ ਨਾ ਕੁਛ ਹਿੱਸਾ ਪਾਉਣ 'ਚ ਕਾਮਯਾਬ ਹੋ ਰਹੇ ਰਲ ਮਿਲ ਕੇ ਹਿੰਦੂ ਸਿੱਖ ਏਕਤਾ ਵਾਸਤੇ ਪੰਜਾਬ ਦੇ ਵਿੱਚ।
ਅੱਜ ਜਿਵੇਂ ਸਮਾਗਮ ਹੋ ਰਿਹਾ ਜੀ, ਇਹ ਅੱਜ ਉੱਪਰ ਹੋ ਰਿਹਾ ਸਤਿਗੁਰੂ ਰਾਮ ਸਿੰਘ
ਹਾਂਜੀ, ਜਿਹੜਾ ਅੱਜ ਸਮਾਗਮ ਹੋ ਰਿਹਾ ਜੀ, ਜਿਹੜੇ ਸਾਡੇ ਨਾਮਧਾਰੀ ਪੰਥ ਦੇ ਮੋਢੀ ਨੇ, ਫਾਊਂਡਰ ਨੇ ਅਸੀਂ ਸਤਿਗੁਰੂ ਰਾਮ ਸਿੰਘ ਜੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਭਾਰਤ ਦੀ ਪਹਿਲੀ ਨਾਮ ਮਿਲਵਰਤਨ ਲਹਿਰ, first civil non cooperation movement, ਜਿਹੜੀ ਕਿ ਪੰਜਾਹ ਸਾਲ ਬਾਅਦ ਮਹਾਤਮਾ ਗਾਂਧੀ ਨੇ ਫੋਲੋ ਕੀਤੀ, ਫੋਲੋ ਕਰਕੇ ਉਹ ਚਲਾਈ, ਉਹਦੇ ਮੋਢੀ ਉਹਨਾਂ ਦਾ ਅੱਜ ਪ੍ਰਕਾਸ਼ ਉਤਸਵ ਹੈ, ਜਿਹੜੇ ਕਿ ਨਾਮਧਾਰੀ ਸੰਗਤ ਬੜੀ ਖੁਸ਼ੀ ਨਾਲ ਸਭ ਪਾਸੇ ਮਨਾ ਰਹੀ ਹੈ। ਅਸੀਂ ਲੁਧਿਆਣੇ ਵਿੱਚ ਮਨਾ ਰਹੇ ਹਾਂ ਜੀ ਜਿਹੜਾ ਵਾ।
ਸਤਿਗੁਰੂ ਰਾਮ ਸਿੰਘ ਜੀ ਦਾ ਦੋ ਸੌ ਨੌਵਾਂ ਪ੍ਰਕਾਸ਼ ਪੁਰਬ ਗੋਬਿੰਦ ਗਊ ਧਾਮ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ। ਪਹਿਲਾਂ ਤਾਂ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਵੀ ਸਤਿਗੁਰੂ ਰਾਮ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ। ਤੇ ਇੱਥੇ ਅੱਜ ਪ੍ਰਦਰਸ਼ਨੀ ਲਾਈ ਗਈ ਹੈ, ਜਿਹਦੇ ਵਿੱਚ ਦੱਸਿਆ ਗਿਆ ਵੀ ਨਾਮਧਾਰੀਆਂ ਨੇ ਕਿੱਦਾਂ ਅੰਗਰੇਜ਼ ਦਾ ਵਿਰੋਧ ਕੀਤਾ, ਅੰਗਰੇਜ਼ਾਂ ਨੇ ਕੀ ਕੀ ਪਾਬੰਦੀਆਂ ਲਾਈਆਂ, ਸਤਿਗੁਰੂ ਰਾਮ ਸਿੰਘ ਜੀ ਨੇ ਤੇ ਸਿੱਖਾਂ ਨੇ ਆਪਣੀ ਕੋਰਟ, ਆਪਣੀ ਰੇਲ, ਆਪਣੀ ਡਾਕ ਜਿਹੜੀ ਚਲਾਈ ਉਸ ਸਮੇਂ ਦੇ ਵਿੱਚ, ਤੇ ਅੰਗਰੇਜ਼ਾਂ ਤੋਂ ਨਹੀਂ ਡਰੇ। ਜ਼ੁਲਮ ਤੋਂ ਅੰਗਰੇਜ਼ਾਂ ਨੇ ਬਹੁਤ ਕੀਤਾ, ਨਾਮਧਾਰੀਆਂ ਨੂੰ ਸ਼ਹੀਦੀਆਂ ਵੀ ਦਿੱਤੀਆਂ ਉਹਨਾਂ ਨੇ। ਤੇ ਸਤਿਗੁਰੂ ਰਾਮ ਸਿੰਘ ਜੀ ਨੇ ਦੇਸ਼ ਦੀ ਆਜ਼ਾਦੀ ਵਾਸਤੇ ਜੋ ਚੱਕਿਆ ਸੀ ਸਿਰ ਤੇ ਆਪਣੇ ਵੀ ਅਸੀਂ ਕਰਨਾ ਹੀ ਕਰਨਾ ਆਜ਼ਾਦੀ ਵਾਸਤੇ ਬੀੜਾ, ਤੇ ਉਹ ਪੂਰਾ ਕੀਤਾ ਉਹਨਾਂ ਨੇ।
ਜੀ।
ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਇੱਥੇ ਸੰਗਤ ਮਨਾ ਰਹੀ ਹੈ।
ਅੱਜ ਬਸੰਤ ਪੰਚਮੀ ਵਿਸ਼ੇਸ਼ ਤੌਰ ਤੇ
ਅੱਜ ਬਸੰਤ ਪੰਚਮੀ ਵੀ ਆ ਉਹਨਾਂ ਦਾ ਬਸੰਤ, ਅਸੀਂ ਬਸੰਤ ਪੰਚਮੀ ਦੇ ਰੂਪ 'ਚ ਹੀ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਜੀ।
ਅੱਜ ਪ੍ਰਦਰਸ਼ਨੀ ਵੀ ਦਿਖਾਈ ਜਾ ਰਹੀ ਹੈ ਜਿਹੜੇ ਇਤਿਹਾਸ।
ਅੱਜ ਉਹਨਾਂ ਦਾ ਪ੍ਰਕਾਸ਼। ਹਾਂਜੀ, ਪ੍ਰਦਰਸ਼ਨੀ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਪ੍ਰਦਰਸ਼ਨੀ ਇਹ ਸਾਰਾ ਇਤਿਹਾਸ ਹੈ ਜੀ ਨਾਮਧਾਰੀ ਪੰਥ ਦਾ, ਵੀ ਸਤਿਗੁਰੂ ਰਾਮ ਸਿੰਘ ਜੀ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਦਿਖਾਏ ਜਾਣ ਵੀ ਉਹ ਕਿੱਦਾਂ ਕਿੱਦਾਂ ਨਾਮਧਾਰੀਆਂ ਨੇ ਕੀ ਕੀ ਆਪਣੀਆਂ ਕੀਤੀਆਂ, ਮਤਲਬ ਸ਼ਹੀਦੀਆਂ ਪਾਈਆਂ, ਕਿੱਦਾਂ ਅੰਗਰੇਜ਼ਾਂ ਦੇ ਖਿਲਾਫ ਲੜੇ, ਤੇ ਉਹ ਸਾਰਾ ਇਹਦੇ ਵਿੱਚ ਦੱਸਿਆ ਹੋਇਆ ਜੀ।
ਸ਼੍ਰੀ ਗੋਬਿੰਦ ਗੋਧਾਮ ਵਿਖੇ ਸਾਡੇ ਸਤਿਗੁਰੂ ਰਾਮ ਸਿੰਘ ਜੀ, ਇਸਤਰੀਆਂ ਦੇ ਮੁਕਤੀਦਾਤਾ, ਜੁਗ ਪਲਟਾਓ ਸਤਿਗੁਰ, ਉਹਨਾਂ ਦਾ ਪ੍ਰਕਾਸ਼ ਪੁਰਬ, ਦੋ ਸੌ ਨੌਵਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਸ਼੍ਰੀ ਗੋਬਿੰਦ ਗੋਧਾਮ ਸੁਸਾਇਟੀ ਦੀ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ। ਅੱਜ ਇਸ ਪ੍ਰੋਗਰਾਮ ਵਿੱਚ ਇੱਥੇ ਨਾਮਧਾਰੀ ਪੰਥ ਨਾਲ ਸੰਬੰਧਿਤ ਪ੍ਰਦਰਸ਼ਨੀ ਲਗਾਈ ਗਈ ਹੈ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦਾ ਦੋ ਸੌ ਨੌਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਦਾ ਪ੍ਰਕਾਸ਼ ਬਸੰਤ ਪੰਚਮੀ ਵਾਲੇ ਦਿਨ ਹੋਇਆ। ਸੋਹਣਿਆਂ ਦੇ ਸੋਹਣੇ ਸੁਲਤਾਨ ਗੁਰੂ ਰਾਮ ਸਿੰਘ, ਰੱਬੀ ਜੋਤ ਸ਼੍ਰੀ ਰਾਈਆਂ ਵਿੱਚ ਪ੍ਰਗਟਾਈਏ। ਪ੍ਰਗਟੇ ਗੋਪਾਲ ਲਾਲ ਸਤਿਗੁਰੂ ਰਾਮ ਸਿੰਘ। ਨਾਮਧਾਰੀ ਪੰਥ ਵੱਲੋਂ, ਨਾਮਧਾਰੀ ਪੰਥ ਵੱਲੋਂ ਸਾਰੇ ਜੱਗ ਨੂੰ ਵਧਾਈਏ, ਨਾਮਧਾਰੀ ਪੰਥ ਵੱਲੋਂ ਸਾਰੇ ਜੱਗ ਨੂੰ ਵਧਾਈਏ। ਅੱਜ ਬਸੰਤ ਪੰਚਮੀ ਦਾ ਸ਼ੁਭ ਦਿਹਾੜਾ ਸ਼੍ਰੀ ਗੋਬਿੰਦ ਗੋਧਾਮ ਸੁਸਾਇਟੀ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੀਵਾਨ ਲੱਗੇ ਹਨ, ਕਵਿਤਾਵਾਂ ਪੜ੍ਹੀਆਂ ਗਈਆਂ ਹਨ, ਗੋਬਿੰਦ ਗੋਧਾਮ ਸੁਸਾਇਟੀ ਦੇ ਮੈਂਬਰਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਤੇ ਇਸਤਰੀਆਂ ਦੇ ਸਤਿਗੁਰੂ ਰਾਮ ਸਿੰਘ ਜੀ ਨੇ ਜੋ ਪਰਉਪਕਾਰ ਕੀਤੇ, ਸਤੀ ਪ੍ਰਥਾ ਨੂੰ ਰੋਕਿਆ, ਵਿਧਵਾ ਵਿਆਹ ਚਾਲੂ ਕੀਤੇ, ਬਾਲ ਵਿਵਾਹ ਰੋਕੇ, ਹੋਰ ਵੀ ਬੜੇ ਪਰਉਪਕਾਰ ਕੀਤੇ ਹਨ।